ਗਾਇਸ, ਅੱਜ ਪਹੁੰਚ ਚੁੱਕੇ ਹਾਂ Walmart ਵਿੱਚ। ਅੱਜ ਤੁਹਾਨੂੰ ਦਿਖਾਉਂਦੇ ਆ ਸਬਜ਼ੀਆਂ ਦੇ ਰੇਟ ਕਿੰਨੇ ਜ਼ਿਆਦਾ ਨੇ ਇੱਥੇ। ਬਹੁਤ ਮਹਿੰਗੀਆਂ ਸਬਜ਼ੀਆਂ ਨੇ ਇੱਥੇ, ਦਿਖਾਉਂਦੇ ਆ, ਆਜੋ। ਆ ਦੇਖੋ, ਅਸੀਂ ਪਹੁੰਚੇ ਹਾਂ Walmart ਵਿੱਚ। ਗੋਭੀ ਹੈਗੀ ਇੱਥੇ $4 97 ਪੈਸੇ, ਬਰੋਕਲੀ 2.47। ਇਹ ਗੋਭੀ ਇੱਥੇ 4 ਰੁਪਏ ਕਿਲੋ ਆਪਣੇ ਪੰਜਾਬ ਵਿੱਚ ਮਿਲਦੀ ਹੁੰਦੀ ਹੈ ਤੇ ਇੱਥੇ ਰੇਟ ਦੇਖ ਲਓ, 4 ਰੁਪਏ 97 ਪੈਸੇ, $5, ਜਦੋਂ ਆਪਾਂ ਇਹਨਾਂ ਨੂੰ ਡੰਗਰਾਂ ਨੂੰ ਪਾਉਂਦੇ ਹਾਂ ਜੀ। ਆਹ ਪਾਲਕ $2 ਦੀ, ਆਪਣੇ ਵਾਧੂ ਆਮ ਹੁੰਦੀ ਆ। ਇਹ ਆ ਗਈ ਪੱਤ ਗੋਭੀ $3.5 ਦੀ। ਇਹ ਵੀ ਆਪਣੇ ਆਮ ਹੈ। ਬਹੁਤ ਜ਼ਿਆਦਾ ਮਹਿੰਗਾਈ ਹੋ ਚੁੱਕੀ ਹੈ ਕੈਨੇਡਾ ਵਿੱਚ। ਇੱਧਰ ਵੇਖ ਲਓ, ਟਰਨਿਪਸ ਵਾਈਬ। ਇਹ ਕੀ ਹੈ? ਗੋਂਗਲੂ? ਹਾਂ, ਗੋਂਗਲੂ। ਇਹ ਆਪਾਂ ਵੱਟਾਂ ਤੇ ਆਮ ਹੀ ਲਾ ਦਿੰਦੇ ਆ ਤੇ ਖਾਂਦੇ ਵੀ ਨਹੀਂ। ਆਹ ਕੀ ਆ ਗਿਆ? ਇਹ ਪਤਾ ਨਹੀਂ ਕੀ ਆ ਇਹ, ਚੁਕੰਦਰ। ਕੁੱਲ ਮਿਲਾ ਕੇ ਬਹੁਤ ਜ਼ਿਆਦਾ ਮਹਿੰਗਾਈ ਹੈ। ਸਬਜ਼ੀਆਂ ਆਪਾਂ ਪੰਜਾਬ 'ਚ ਖਾਂਦੇ ਨਹੀਂ, ਆਪਣੇ ਕੋਲ ਜ਼ਿਆਦਾ ਸਬਜ਼ੀਆਂ ਵੇਸਟ ਜਾਂਦੀਆਂ ਨੇ, ਵੇਸਟ ਹੁੰਦੀਆਂ ਰਹਿੰਦੀਆਂ ਨੇ। ਤੇ ਇੱਥੇ ਵੇਖ ਲਓ, ਆਹ ਮੱਕੀ ਕੋਰਨ ਵਾਲੀ 4 ਪੀਸ ਨੇ $6 ਦੇ, ਮਤਲਬ ਇਹ ਹੋ ਗਈ $6, 360 ਰੁਪਏ ਦੀਆਂ ਚਾਰ ਛੱਲੀਆਂ। ਹਾਂਜੀ, ਹਰੇਕ ਚੀਜ਼ਾਂ ਬਹੁਤ ਮਹਿੰਗੀਆਂ। ਇਹ ਆ ਗਈ ਆਪਣੀ ਸ਼ਿਮਲਾ ਮਿਰਚ ਪੀਲੇ ਰੰਗ ਦੀ। ਖੀਰੇ ਨੇ ਆਪਣੇ, ਖੀਰਾ ਹੈਗਾ ਇਹ 120, 150 ਰੁਪਏ ਕਿਲੋ, 140। ਖੁੰਬਾਂ ਆ ਗਈਆਂ ਆਪਣੇ, ਵਨ ਬੈਗ ਛੋਟਾ ਜਿਹਾ 227 ਗ੍ਰਾਮ ਦਾ, $4 ਦਾ, 240 ਰੁਪਏ ਕਿਲੋ। ਕਿਲੋ ਨਹੀਂ, ਸੌਰੀ, 250 ਗ੍ਰਾਮ ਤੋਂ ਵੀ ਘੱਟ। ਸਾਰੀਆਂ ਚੀਜ਼ਾਂ ਮਹਿੰਗੀਆਂ। ਭਿੰਡੀਆਂ ਜਿਹੜੀ ਆਪਣੇ 30-40 ਰੁਪਏ ਕਿਲੋ ਹੋ ਜਾਂਦੇ, 20 ਵੀ ਹੋ ਜਾਂਦੀ ਹੈ, ਉਹ ਇੱਥੇ ਹੈਗੀ $6 ਦੀ ਤੱਕ 350 ਰੁਪਏ ਕਿਲੋ ਭਿੰਡੀਆਂ। ਸਾਰੀਆਂ ਚੀਜ਼ਾਂ ਹੀ ਬਹੁਤ ਜ਼ਿਆਦਾ ਮਹਿੰਗੀਆਂ ਨੇ ਇੱਥੇ ਤਾਂ।
ਮਹਿਗਾਈ ਬਹੁਤ ਜ਼ਿਆਦਾ ਹੈ ਇੱਥੇ ਤਾਂ ਕੈਨੇਡਾ ਵਿੱਚ। ਜਿਹੜੀਆਂ ਚੀਜ਼ਾਂ ਆਪਣੇ ਆਮ ਉੱਥੇ ਰੁਲਦੀਆਂ ਫਿਰਦੀਆਂ ਨੇ, ਆਪਾਂ ਡੰਗਰਾਂ ਨੂੰ ਪਾਉਂਦੇ ਹਾਂ, ਗੋਭੀ ਵਗੈਰਾ, ਇੱਥੇ 350, 400 ਰੁਪਏ ਕਿਲੋ ਮਿਲ ਰਹੀਆਂ ਨੇ ਆਪਾਂ ਨੂੰ। ਤੇ ਹੋਰ ਵੀ ਦਿਖਾਉਂਦੇ ਹਾਂ ਤੁਹਾਨੂੰ ਇੱਧਰ। ਤਰਬੂਜ 6 ਡਾਲਰ, 360 ਰੁਪਏ ਕਿਲੋ। ਐਪਲ, ਐਪਲ ਬਹੁਤ ਟੇਸਟੀ ਬਹੁਤ ਹੁੰਦੇ ਆ, ਜੂਸੀ ਐਪਲ। ਇਹ ਹੈਗਾ ਇੱਕ ਪੈਕੇਟ $7, ਤਕਰੀਬਨ ਇਹ ਹੈਗਾ 400, 450। ਇਹ ਐਪਲ ਸਸਤਾ। ਐਪਲ ਦਾ ਟੇਸਟ ਬਹੁਤ ਹੈ ਇੱਥੇ। ਫਰੂਟ ਤਾਂ ਤਕਰੀਬਨ ਸਾਰਾ ਵਧੀਆ। ਬਨਾਨਾਸ। ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇੱਧਰ ਸਬਜ਼ੀਆਂ ਦਿਖਾਵਾਂ, ਆਲੂ ਵਗੈਰਾ। ਇਹ ਆਲੂ ਹੈ ਜੀ 1.7, ਮਤਲਬ 2 ਕੁ ਡਾਲਰ। ਵਧੀਆ ਨੇ ਲਾਲ ਆਲੂ। ਪਿਆਜ਼ 40, ਇਹਨਾਂ ਦਾ ਕਿਲੋ ਨਾਲ ਹੀ ਮਿਲਦਾ ਮੈਨੂੰ ਲੱਗਦਾ। ਇਹ ਪਤਾ ਨਹੀਂ
Good evening, Walmart shoppers. The time is now 9:45 p.m.
ਕੀ ਹਿਸਾਬ ਕਿਤਾਬ ਹੈ ਇਹਨਾਂ ਦਾ।
Walmart will be closed for the evening. At this time, we kindly ask that you please make your final selections and proceed to the front checkout, where our cashiers are waiting to assist you. For your shopping convenience, Walmart reopens tomorrow morning at 7 a.m. On behalf of Walmart management and associates, thank you for choosing your South Common Walmart and have a good evening.
ਅੱਧੀਆਂ ਸਬਜ਼ੀਆਂ ਆਪਾਂ ਪੰਜਾਬ ਖਾਂਦੇ ਵੀ ਨਹੀਂ ਤੇ ਐਂ ਸੁੱਟ ਦਿੰਦੇ ਆ, ਨਖਰੇ ਨਾਲ ਖਾਂਦੇ ਆ। ਤੇ ਹੁਣ ਵੇਖ ਲਓ ਕੀ ਰੇਟ ਆ ਇੱਥੇ। ਤਕਰੀਬਨ ਇੱਕ ਫੁੱਲ ਗੋਭੀ ਦਾ 500, 5 ਡਾਲਰ ਦਾ। ਇਹ ਹੈ 300 ਰੁਪਏ ਦਾ ਇੱਕ ਪੀਸ, 300, 350।
ਆਹ ਵੇਖ ਲਓ ਧਨੀਆ, ਜਿਹੜਾ ਉਂਝ ਹੀ ਵੱਟਾਂ ਤੇ ਲਾ ਦਈਦਾ। ਇੱਕ ਗੁੱਛੀ ਹੈਗੀ 1.17 ਡਾਲਰ, ਤਕਰੀਬਨ 70-75 ਰੁਪਏ ਦਾ। ਇਹ ਧਨੀਆ 2 ਡਾਲਰ 67 ਪੈਸੇ ਦਾ, ਤਕਰੀਬਨ ਇਹ ਹੈਗਾ 60, 120, 150 ਦੇ ਨੇੜੇ। ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ। ਇੱਧਰ ਕਰੇਲੇ ਆ ਗਏ, ਕਰੇਲਾ। ਇਹ ਵੀ ਆ ਗਏ ਜੀ ਆਪਣੇ 150 ਰੁਪਈਆ ਕਿਲੋ। ਥੋਮ।
ਹੌਲੀ ਹੌਲੀ ਤੈਨੂੰ ਵੀ ਲੱਗਣ।
ਇਹ ਆ ਗਿਆ ਕੱਦੂ। ਇਹ ਇੱਕ ਪੀਸ ਮੈਨੂੰ ਲੱਗਦਾ ਹੈਗਾ 2.120, 30-40 ਦਾ। ਇਹ ਵੈਜੀਟੇਬਲ ਸੈਕਸ਼ਨ ਹੈ ਜੀ ਸਾਰਾ। ਇਹ ਵਾਲਮਾਰਟ, ਐਡਮਿੰਟਨ, ਕੈਨੇਡਾ। ਬਹੁਤ ਮਹਿੰਗਾਈ ਹੋ ਚੁੱਕੀ ਹੈ ਕੈਨੇਡਾ ਵਿੱਚ। ਆਹ ਛੱਲੀਆਂ ਆਪਣੀਆਂ, ਇੱਕ ਛੱਲੀ ਦਾ ਹੈ 83 ਪੈਸੇ, ਤਕਰੀਬਨ 50 ਰੁਪਏ ਦੀ ਇੱਕ ਛੱਲੀ। ਇਹ ਵੀ ਜ਼ਿਆਦਾ ਵਧੀਆ ਨਹੀਂ ਹੈਗੀ, ਬੈਡ ਕੁਆਲਿਟੀ ਦੀ ਆ। ਇਹ ਸਟ੍ਰਾਬੇਰੀ ਬਾਕਸ 5 ਡਾਲਰ, ਤਕਰੀਬਨ 300 ਦਾ ਇੱਕ ਬਾਕਸ। ਇਹ ਆ ਗਈਆਂ ਆਪਣੀਆਂ ਤੂਤੀਆਂ, ਜਿਹੜਾ ਦਰਖਤ ਲੱਗਦਾ, 5 dollar, sorry, 4 dollar. Plants, cactus.
ਮਹਿੰਗੇ ਨੇ ਸਾਰੇ ਪਲਾਂਟ, ਸੋਹਣੇ ਨੇ।